ਕੀ ਸਮੱਸਿਆ ਹੈ?
ਮੇਰਾ ਨਾਂ ਜੀ ਦਲਜੀਤ ਸਿੰਘ ਹੈ ਜੀ। ਅਤੇ ਸਾਡੇ ਜਦੋਂ ਪਿੱਛੇ ਹੜ੍ਹ ਵੱਡੇ ਆਏ ਸੀ ਜੀ, ਉਦੋਂ ਇੱਧਰ ਵਾਲੀ ਛੱਤ ਡਿੱਗ ਗਈ। ਉਸ ਤੋਂ ਬਾਅਦ ਕੋਈ ਤਿੰਨ ਕੁ ਮਹੀਨੇ ਬਾਅਦ ਫਿਰ ਦੁਬਾਰਾ ਹੜ੍ਹ ਜਿਹਾ ਆਇਆ, ਫਿਰ ਉਹ ਦੂਜੇ ਵੀ ਡਿੱਗ ਗਏ ਜੀ। ਜੀ, ਅਤੇ ਘਰ ਦਾ ਮੈਂ ਗੁਰਦੁਆਰਾ ਸਾਹਿਬ ਘੱਲੂਘਾਰਾ ਸਾਹਿਬ ਪਾਠ ਕਰਦਾ ਜੀ।
ਅੰਦਰੋਂ ਦਿਖਾ ਦੇ।
ਅਤੇ ਉੱਥੇ ਵੀ ਚਲੋ ਸਾਨੂੰ ਮਿਲਦੇ, ਪਰ ਮੈਂ ਕਿਸੇ ਤੋਂ ਮਦਦ ਨਹੀਂ ਮੰਗੀ ਜੀ ਅਜੇ ਤੱਕ। ਅਤੇ ਬਾਕੀ ਮਿਸਿਜ ਇੱਥੇ ਦੇ ਕੰਮ ਕਰਦੇ ਪਏ ਸੀ, ਉੱਤੋਂ ਬਾਲੇ ਡਿੱਗ ਗਏ ਜੀ ਅਤੇ ਉਹਨਾਂ ਦੇ ਵੀ ਸੱਟਾਂ ਕਾਫੀ ਲੱਗੀਆਂ ਜੀ। ਅਤੇ ਵੱਡਾ ਬੇਟਾ ਵਾ ਜੀ, ਉਹਦੇ ਅੱਠਵੀਂ 'ਚ ਪੜ੍ਹਦਾ ਜੀ, ਉਹ ਪੇਪਰ ਹੋ ਰਹੇ ਆ ਹੁਣ। ਅਤੇ ਛੋਟਾ ਜਿਹੜਾ ਨਰਸਰੀ 'ਚ ਗੁਰਦੁਆਰਾ ਘੱਲੂਘਾਰਾ ਸਾਹਿਬ ਅਕੈਡਮੀ 'ਚ ਪੜ੍ਹਦਾ ਜੀ।
ਅੱਛਾ।
ਅਤੇ ਘਰ ਦੇ ਖਰਚੇ ਬਹੁਤ ਜ਼ਿਆਦਾ ਜੀ ਹੁੰਦੇ ਆ ਅਤੇ ਉਹਦੇ ਕਰਕੇ ਮਤਲਬ ਕਿ ਸਾਡੇ ਤੋਂ ਨਹੀਂ ਇਹ ਬਣ ਸਕ ਰਹੇ ਅਜੇ। ਅਤੇ
ਛੱਤ ਦੀ ਗ੍ਰਾਂਟ ਤੇ ਬਾਥਰੂਮ ਦੀ ਗ੍ਰਾਂਟ ਲਈ ਅਪਲਾਈ ਕੀਤਾ ਕਿਤੇ?
ਹਾਂਜੀ, ਕੀਤੇ। ਗੁਰਦਾਸਪੁਰ ਆਪਾਂ ਫਾਈਲ ਭਰ ਕੇ ਆਏ ਸੀ ਜੀ ਅਤੇ ਕੋਈ ਉੱਧਰੋਂ ਦੋ ਸਾਲ ਹੋ ਗਏ ਜੀ, ਕਿਸੇ ਨੇ ਪੱਲਾ ਨਹੀਂ ਫੜਿਆ ਜੀ ਕੋਈ ਵੀ।
ਹੂੰ। ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਜਾਂ ਆਗੂਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਸ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਕੋਈ ਨਾ ਕੋਈ ਅੱਗੇ ਆ ਹੋਏ ਅਤੇ ਚਲੋ ਸਾਨੂੰ ਵੀ ਛੱਤ ਪਾ ਕੇ ਦੇ ਦੇ ਜੀ। ਅਤੇ ਚਲੋ ਛੋਟੇ ਬੱਚਾ ਵਾ ਨਾਲ ਵੀ ਅੰਦਰ ਜਦੋਂ ਮੀਂਹ ਪੈਂਦਾ ਜੀ, ਅੰਦਰ ਰਹਿ ਕੇ ਨਾ ਅਤੇ ਡਰਦੇ ਡਰਦੇ ਰਾਤ ਕੱਟੀ ਦੀ ਹੈ ਜੀ, ਵੀ ਪਤਾ ਨਹੀਂ ਕਿਹੜਾ ਬਾਲਾ ਡਿੱਗ ਜਾਣਾ ਜੀ।
ਹੂੰ। ਕਦੀ ਵੀ ਦੇਖ ਸਕਦੀ ਸੱਟ ਲੱਗੀ ਹੈ।
ਹਾਂ, ਦੀਪ ਕੌਰ ਆ ਮੇਰਾ ਨਾਮ। ਤੇ ਮੈਂ ਨਾ ਇੱਥੇ ਬਾਲੇ ਡਿੱਗੇ ਸੀ ਤੇ ਮੈਂ ਇੱਥੇ ਕੰਮ ਕਰਦੀ ਸੀ ਤੇ ਸ਼ਾਇਦ ਤੋਂ ਪੜਾ ਉਹ ਮੁੰਡਾ ਮੇਰਾ ਪੜਾ ਹੋ ਗਿਆ ਤੇ ਮੇਰੇ ਉੱਤੇ ਬਾਲੇ ਡਿੱਗੇ ਤੇ ਮੇਰੇ ਸੱਟਾਂ ਸੁੱਟਾਂ ਬਥੇਰੀਆਂ ਲੱਗੀਆਂ। ਪਰ ਮੇਰਾ ਇਲਾਜ ਪੈਸੇ ਕੋਲੋਂ ਹੋਇਆ ਨਹੀਂ, ਕਿਉਂਕਿ ਪੈਸੇ ਮੇਰੇ ਕੋਲ ਨਹੀਂ ਤੇ ਉਹ ਮੇਰਾ ਟ੍ਰੀਟਮੈਂਟ ਹੋਇਆ ਨਹੀਂ, ਤੇ ਤਾਂ ਕਰਕੇ ਮ- ਮੇਰੇ ਕੋਈ ਬਾਬਾ ਕੋਈ ਮਦਦ ਕਰੂਗਾ, ਕਿਤੇ ਕੋਈ ਸੁਣੇਗਾ।
ਇਹ ਮੂੰਹ ਤੇ ਨਿਸ਼ਾਨ ਜਿਹੜੇ ਪਏ ਆ, ਉਦੋਂ ਦੇ ਹੀ ਆ ਸਾਰੇ? ਹੋਰ ਕਿੱਥੇ ਕਿੱਥੇ ਲੱਗੇ?
ਹਾਂਜੀ। ਤੇ ਬਾਹਾਂ 'ਤੇ ਸੱਟਾਂ ਲੱਗੀਆਂ ਸੀ, ਬਾਂਹ ਵੀ ਮੇਰੀ ਟੁੱਟ ਗਈ ਸੀ, ਹੱਡੀ ਵੀ ਟੁੱਟ ਗਈ ਸੀ ਤੇ ਮੂੰਹ ਦੀ ਵੀ ਹੱਡੀ ਟੁੱਟੀ ਸੀ ਤੇ ਸੱਟਾਂ ਬਹੁਤੀਆਂ ਹੀ ਲੱਗੀਆਂ ਸੀ ਬਾਲੇ ਡਿੱਗਣ ਨਾਲ।
ਹੂੰ। ਹੂੰ। ਹੂੰ।
ਤੇ ਮੈਂ ਮ, ਕਿੰਨੇ ਦਿਨ ਹਸਪੀਟਲ ਰਹੀ ਸੀ ਤੇ ਹੋ ਗਏ ਸੀ ਮਹੀਨਾ ਕੁ, ਪੰਜ ਛੇ ਦਿਨ ਹੋ ਗਏ ਸੀ ਮੈਂ ਉੱਥੇ ਦਾਖਲ ਰਹੀ, ਪਰ ਮੇਰੇ ਕੋਲ ਪੈਸੇ ਕਰਕੇ ਮੈਂ ਛੇਤੀ ਉੱਥੇ ਉਹਨਾਂ ਇਲਾਜ ਨਹੀਂ ਕਰਾ ਪਾਈ।
ਬਾਂਹ ਠੀਕ ਚੱਲਦੀ ਹੈ ਹੁਣ?
ਬਾਂਹ ਅਜੇ ਵੀ ਹੈ ਵਾ, ਕਿਸੇ ਵੇਲੇ ਕੰਮ ਨਹੀਂ ਹੁੰਦਾ ਅਜੇ ਵੀ, ਤੇ ਮਾੜਾ ਮੋਟਾ ਹੀ ਕਰੀਦਾ ਵਾ ਕੰਮ, ਪਰ ਉਹਨਾਂ ਮੇਰਾ ਬੰਦਾ ਹੀ ਕੰਮ ਕਰਦਾ ਵਾ, ਨਾਲ ਕੰਮ ਕਰਾ ਦਾ।
ਮਤਲਬ ਠੀਕ ਤਰ੍ਹਾਂ ਇਲਾਜ ਨਹੀਂ ਮਿਲਿਆ ਇਸ ਕਰਕੇ।
ਨਹੀਂ, ਇਲਾਜ ਨਹੀਂ ਮਿਲਿਆ ਕਿਉਂਕਿ ਪੈਸੇ ਕੇ ਖੋਣਾ, ਪੈਸੇ ਨਹੀਂ ਸੀ ਤੇ ਇਲਾਜ ਨਹੀਂ ਹੁਆ।